ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ। ਏ, ਸਤਿ ਸ਼੍ਰੀ ਅਕਾਲ ਮੰਮੀ।
ਹੋਰ ਅੱਛਾ। ਹਾਂ ਹਾਂ, ਸਤਿ ਸ੍ਰੀ ਅਕਾਲ ਪੁੱਤ।
ਤੁਸੀਂ ਤਾਂ ਮੀਂਹ ਪਵਾਤਾ।
ਹੋਰ ਆ ਦੇ ਲੈ, ਭਿੱਜਦੇ ਆਇਆ ਫਟਾਫਟ ਇੱਥੇ ਗੱਡੀ 'ਚ ਉੱਤਰ ਕੇ।
ਆ ਜਾਓ, ਬਹਿ ਜਾਓ।
ਹੋਰ ਸੁਣਾ, ਠੀਕ ਠਾਕ ਸਭ?
ਹਾਂਜੀ, ਵਧੀਆ। ਲਓ ਮੰਮੀ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਣੀ ਆ।
ਨਾ ਪੁੱਤ, ਪਾਣੀ ਨਹੀਂ ਪੀਣਾ। ਆ ਜਵਾਕ ਕਹਿੰਦੇ ਅਸੀਂ ਜੂਸ ਪੀਣਾ, ਫਿਰ ਉੱਥੇ ਗੱਡੀ ਖੜਾਈ, ਉਧਰੋਂ ਮੀਂਹ ਪਵੇ, ਮੈਂ ਕਿਹਾ ਚੱਲ ਜੂਸ ਪਿਆ ਕੇ ਲੈ ਜਾ ਇਹਨਾਂ ਨੂੰ, ਪਾਣੀ ਠਹਿਰ ਕੇ ਲਿਆਈ ਤੂੰ, ਚਾਹ ਹੀ ਬਣਾ ਲਾਂਗੇ।
ਠੀਕ ਹੈ। ਅੱਜ ਇਹਨਾਂ ਦਾ ਵੀ ਜੀ ਕਰਿਆ ਆ ਆਉਣ ਨੂੰ ਹੈ ਭੂਆ ਕੋਲੇ।
ਹੋਰ ਇਹ ਤਾਂ ਕਹਿੰਦੀਆਂ ਅਸੀਂ ਵੀ ਤੇਰੇ ਨਾਲ ਜਾਣਾ ਹੈ, ਵੱਡੀ ਮੰਮਾ, ਅਸੀਂ ਵੀ ਨਾਲ ਜਾਣਾ ਤੇਰੇ। ਮੈਂ ਕਿਹਾ ਚਲੋ ਭਾਈ।
ਮੰਮੀ, ਤੁਸੀਂ ਵੀ ਹੱਦ ਹੀ ਕਰਤੀ ਨਾ, ਮੀਂਹ ਹਟੇ ਤੋਂ ਆ ਜਾਂਦੇ। ਮੀਂਹ 'ਚ ਵਿਚਾਰੀਆਂ ਜਵਾਕੀਆਂ ਨੂੰ ਵੀ ਨਾਲ ਹੀ ਲਿਆਏ।
ਪੁੱਤ, ਜਦੋਂ ਅਸੀਂ ਚੱਲੇ ਆ ਉੱਥੇ ਤਾਂ ਮੀਂਹ ਹੈ ਨਹੀਂ ਸੀ, ਇੱਥੇ ਆ ਕੇ ਹੀ ਉਤਰਿਆ। ਨਾਲੇ ਅੱਜ ਕੱਲ ਦਾ ਮੀਂਹ ਕਿਹੜਾ ਹੁੰਦਾ, ਕਹਿੰਦੇ ਹੁੰਦੇ ਬੱਟ ਸੰਨ ਛੱਡ ਜਾਂਦਾ, ਇਹ ਤਾਂ ਇੱਥੇ ਹੁਣੇ ਹੀ ਉਤਰਿਆ ਸਾਨੂੰ।
ਹਾਂ, ਇਹ ਤਾਂ ਕੋਈ ਪਤਾ ਨਹੀਂ, ਹੁਣ ਧੁੱਪ ਚੜ ਜੇ।
ਹੋਰ।
ਨਾ ਭੈਣੇ, ਪ੍ਰਾਹੁਣਾ ਨਹੀਂ ਦੀਂਦਾ। ਤੂੰ ਉਹਨੂੰ ਦੱਸਿਆ ਨਹੀਂ ਸੀ ਵੀ ਅਸੀਂ ਆਉਣਾ?
ਜਦੋਂ ਮੈਨੂੰ ਮੰਮੀ ਨੇ ਫੋਨ ਕਰਿਆ, ਉਦੋਂ ਤਾਂ ਇਹ ਘਰੇ ਹੈ ਨਹੀਂ ਸੀਗੇ।